ਇਹ ਤਕਰੀਬਨ ਕੱਲ 4 ਵਜੇ ਆਇਆ ਜੀ ਪਿੰਡੋਂ ਮਿਲਕੇ ਵੀ ਆਇਆ ਮੈਨੂੰ ਤੇ ਅੱਗੇ ਵੀ ਸਾਈਕਲ ਤੇ ਜਾਂਦਾ ਰਹਿੰਦਾ ਕਦੇ ਸਮਰੂਰ ਲੰਘੇ ਕਦੇ ਕਿਧਰ ਮਾ ਕਿਧਰ ਚੱਲਿਆ ਕਹਿੰਦਾ ਮੈਂ ਨਾਬੇ ਤੱਕ ਜਾ ਕੇ ਆਉਣਾ ਮਾ ਵੀ ਹੁਣ ਟਾਈਮ ਨਹੀਂ ਕਹਿੰਦਾ ਨਹੀਂ ਮੈਂ ਜਾਣਾ ਚਲੋ ਨਾਬੇ ਆ ਗਿਆ ਕਿੰਨੇ ਕ ਵਜੇ ਦੀ ਗੱਲ ਹੈ ਇਹ 4 ਵਜੇ ਦੀ ਗੱਲ ਹੈ ਜੀ ਜਿਹੜੀ ਉਹ ਤੇ ਮੇਰੇ ਨਾਲ ਗੱਲ ਹੋਈ ਗੱਲ ਸ਼ਾਮ ਦੀ ਹਾਂਜੀ ਕੱਲ ਦੀ ਸ਼ਾਮ ਉਹ ਤੋਂ ਬਾਅਦ ਸਮਾਂ ਲੰਘਦਾ ਜੀ ਤਕਰੀਬਨ ਸਵਾ 10 ਵਜ ਦੇ ਨੇ ਸਵਾ ਤੋਂ 10:30 ਦੇ ਵਿੱਚ ਇਹਦੇ ਘਰੋਂ ਗੱਲ ਹੁੰਦੀ ਆ ਵੀ ਉਹ 8:30 ਵਜੇ ਕਰਦੇ ਨੇ ਇਹਨਾਂ ਦੇ ਘਰੋਂ ਵੀ ਗੱਲ ਹੁੰਦੀ ਆ ਆਪਦੀ ਘਰ ਵਾਲੀ ਨਾਲ 8 ਤੋਂ 8:30 ਦੇ ਵਿੱਚ ਗੱਲ ਹੋਈ ਆ ਉਹ ਕਹਿੰਦੇ ਵੀ ਮੈਂ ਆ ਰਿਹਾ 90 ਤੋਂ ਚੱਲਿਆ ਹੋਇਆ ਇਹ ਹੀ ਗੱਲ ਹੋਈ ਸੀ ਹਾਂ ਇਹ ਹੀ ਗੱਲ ਹੋਈ ਉਹਦੇ ਬਾਅਦ ਚੋਂ ਸਵਾ 10 ਤੋਂ 10:30 ਦੇ ਵਿੱਚ ਗੱਲ ਹੁੰਦੀ ਆ ਮੇਰੀ ਕਹਿੰਦੇ ਵੀ ਆਇਆ ਨਹੀਂ ਉਹ ਵੀ ਜਾ ਜਾ ਕੇ ਦੇਖ ਕੇ ਆਉ ਉਸ ਤੋਂ ਬਾਅਦ ਮੈਂ ਇੱਕ ਪਿੰਡ ਮੁੰਡਾ ਜੀ ਲਾ ਗੁਰਮਰਤ ਪਰੀ ਸਿੰਘ ਲਾਲੀ ਉਹਨੂੰ ਮੈਂ ਫੋਨ ਕਰਿਆ ਵੀ ਐਦਾ ਕਰਕੇ ਵੀ ਆਪਣੇ ਬਣਾ ਦਾ ਸੋਨ ਨਹੀਂ ਆਇਆ ਯਾਰ ਆਪਣਾ ਵੀ ਆ ਜਾ ਉਹਨੂੰ ਮੜਾ ਦੇ ਦੇਸ਼ ਗਈ ਜਨਾਬੇ ਤੱਕ ਉਹ ਕਹਿੰਦਾ ਵੀ ਚੱਲ ਆ ਜੂ ਅੱਧਾ ਘੰਟਾ ਹੋਰ ਦੇਖ ਲੈ ਚਲੋ ਮੇਤੋ ਰਹਾ ਨਹੀਂਗਾ ਮੈਂ ਮੋਟਰਸਾਈਕਲ ਚੱਕਿਆ ਆ ਗਿਆ ਆ ਕੇ 11 ਦਾ ਸਲਾਹ ਜੀ ਬਦਲੀ ਅਚਲ ਤੋਂ ਮੋੜਨ ਦੀ ਵੀ ਵੀ ਖਬਰ ਕਿੱਥੇ ਆਉਣਾ ਕਿੱਥੇ ਨਾ ਫੇਰ ਮੁੜ ਤਲਿਆ ਮੈਂ ਆ ਗਿਆ ਹੌਲੀ ਹੌਲੀ ਆਉਂਦੇ ਕਕਰਾਲਾ ਵਾਲਾ ਐਚਪੀ ਪੈਟਰੋਲ ਪੰਪ ਲੰਘਦੇ ਹੋਏ ਲਵੇ ਦਾ ਸਾਈਕਲ ਖੜਾ ਦੀ ਹੜਕ ਦੇ ਨਾਲ ਠੀਕ ਹੈ ਚਲੋ ਉੱਥੇ ਮੋਟਰਸਾਈਕਲ ਲਾ ਕੇ ਮੈਂ ਦੇਖਿਆ ਗਾਹਾਂ 'ਚ ਚਾਰ ਕਦਮ ਉੱਤੇ ਇਹਦਾ ਸਰੀਰ ਪਿਆ ଥି ਠੀਕ ਹੈ ਉਸ ਤੋਂ ਬਾਅਦ ਮੈਂ 108 ਤੇ ਫੋਨ ਕਰਿਆ ਉਹ ਕਹਿੰਦੇ ਵੀ ਅਸੀਂ ਦੂਰ ਤੋਂ ਬੋਲਦੇ ਆ ਨੇੜੇ ਵਾਲਾ ਨੰਬਰ ਦਿੰਨੇ ਆ ਉਸ ਤੋਂ ਬਾਅਦ ਫਿਰ ਮੈਂ 112 ਤੇ ਕਰਿਆ ਕੰਟਰੋਲ ਰੂਮ ਤੇ ਮਹਾ ਜੀ ਇਦਾਂ ਕਰਕੇ ਵੀ ਗੱਲਬਾਤ ਹੋ ਗਈ ਵੀ ਕੋਣ ਨਾਲ ਲੱਥਪੱਥ ਹੋਇਆ ਪਈ ਆ ਬਾਡੀ ਵੀ ਸਾਨੂੰ ਕੋਈ ਤੁਸੀਂ ਮੁਹੱਈਆ ਕਰਾ ਦਿਓ 108 ਹਣਾ ਉਹ ਕਹਿੰਦੇ ਚਲੋ ਅਸੀਂ ਕਰਦਿਆਂ ਵੀ ਅੱਗੇ ਗੱਲ ਇੰਨੇ ਨੂੰ ਮੈਂ ਫੋਨ ਕਰਤਾ ਸੀਗਾ ਮੁੰਡੇ ਨੂੰ ਪਿੰਡੋਂ ਲਾਲੀ ਨੂੰ ਉਹ ਗੱਡੀ ਲੈ ਕੇ ਆ ਗਿਆ ਸੀ ਦੋ ਬੰਦੇ ਨੇ ਮਸਾਂ ਚੱਕ ਕੇ ਗੱਡੀ 'ਚ ਪਾਇਆ ਉਸ ਟਾਈਮ ਕਿ ਕੰਡੀਸ਼ਨ ਉਸ ਤੋਂ ਕੰਡੀਸ਼ਨ ਹਾਏ ਨਹੀਂ ਜੀ ਮੈਂ ਕੰਨ ਕੋਨ ਲਾ ਕੇ ਦੇਖਿਆ ਨਵਜਾ ਨੋਜਾ ਦਬ ਕੇ ਦੇਖਿਆ ਮਤਲਬ ਕਿ ਮੈਨੂੰ ਕੁਝ ਨਹੀਂ ਸੀ ਲੱਗਦਾ ਬਲੱਡ ਕਿੱਥੋਂ ਨਿਕਲਿਆ ਸੀ ਕੋਈ ਬਲੱਡ ਦਾ ਕੁਝ ਨਹੀਂ ਪਤਾ ਲੱਗਦਾ ਸੀ ਕਿੱਥੋਂ ਨਿਕਲਿਆ ਯਾਨੀ ਬਲੱਡ ਨਿਕਲਿਆ ਬਹੁਤ ਹੀ ਗਈ ਬਾਡੀ 'ਚ ਤੇ ਉਸ ਤੋਂ ਬਾਅਦ ਜਦੋਂ ਲਿਆ ਕੇ ਐਮਰਜੈਂਸੀ ਇਹਨਾਂ ਨੇ ਸਟੇਟ ਤੇ ਪਾ ਕੇ ਅੰਦਰ ਕਰਿਆ ਚੈੱਕ ਅਪ ਕਰਿਆ ਮੈਂ ਡਾਕਟਰ ਸਾਹਿਬ ਦੇ ਨਾਲ ਸੀ ਉਹ ਕਹਿੰਦੇ ਵੀ ਇਹਦੀ ਬਾਡੀ ਡੈੱਡ ਹੋਈ ਨੂੰ ਤਾਂ ਵੀ ਕਾਫੀ ਸਮਾਂ ਹੋ ਗਿਆ ਠੀਕ ਹੈ ਉਸ ਤੋਂ ਬਾਅਦ ਮੈਨੂੰ ਇੱਕ ਬੰਦੇ ਨੇ ਕਿਹਾ ਦੱਸਿਆ ਕਹਿੰਦੇ ਵੀ ਕਿਸੇ ਤਿੱਖੀ ਚੀਜ਼ ਨਾਲ ਵੀ ਇਹਦੇ ਬਾਹਰ ਹੋਇਆ ਹੋਇਆ ਵੀ ਬਾਕੀ ਗੱਲ ਜਿਹੜੀ ਆ ਹਾਂ ਵੀ ਬਾਕੀ ਗੱਲ ਪੋਸਟਮਾਰਟਮ ਦੇ ਵਿੱਚ ਇਹਨਾਂ ਦੀ ਕਿਸੇ ਡਾਕਟਰ ਦੇ ਇਹਦੇ ਬੰਦੇ ਨੇ ਦੱਸਿਆ ਮੈਨੂੰ ਵੀ ਬਾਕੀ ਗੱਲ ਪੋਸਟਮਾਰਟਮ ਦੇ ਵਿੱਚ ਪਤਾ ਰੰਜੀਤ ਸੀ ਕਿ ਲੜਾਈ ਝਗੜਾ ਜਾਂ ਰੰਜੀਤ ਚੱਲਦੀ ਸੀ ਇੱਕ 1.5 ਲੱਖ ਦਾ ਠਗੀ ਲੱਗਿਆ ਸੀ ਇੱਕ ਬੰਦਾ 302 ਵਾਟਾ 21 ਉਹਦੇ ਨਾਲ ਉਹਦਾ ਮੁਕੱਦਮਾ ਦਰਜ ਸੀਗਾ ਸਦਰ ਨਾਬੇ ਦੇ ਨਾਬੇ ਦੇ ਵਿੱਚ ਉਹ ਵੀ ਅੱਗੇ ਧੰਕਿਆਂ ਭਰੀ ਦਰਖਾਸਤ ਵੀ ਦਿੱਤੀ ਹੋਈ ਸੀ ਡੀਐਸਪੀ ਸਾਹਿਬ ਨੂੰ ਜੇ ਸਿਪੜ ਸਾਹਿਬ ਨੂੰ 301 ਵਾਟਾ ਪੀਡੀਐਸਪੀ ਐਨ ਨਾਬਾ 2022 ਉਹ ਤੇ ਵੀ ਲੱਗਦਾ ਕਿ ਹੁਣ ਇਹ ਕਤਲ ਲਾ ਗਿਆ ਇਨਸੀਡੈਂਟ ਇਹ ਕਤਲ ਨਹੀਂ ਐਕਸੀਡੈਂਟ ਤਾਂ ਨਹੀਂ ਹੈਗਾ ਇਹ ਦੇਖੋ ਨਾ ਤਾਂ ਸਾਈਕਲ ਨੂੰ ਕੁਝ ਹੋਇਆ ਸਾਨੂੰ ਤਾਂ ਜਿੱਥੋਂ ਤੱਕ ਲੱਗਦਾ ਵੀ ਇਹ ਕਤਲ ਹੋਇਆ ਹੋਂਕੀ ਮੰਗ ਕਰਦੇ ਹੁਣ ਅਸੀਂ ਪ੍ਰਸ਼ਾਸਨ ਤੋਂ ਮੰਗ ਕਰਦੇ ਆਂ ਵੀ ਇਨਸਾਫ ਦਿੱਤਾ ਜਾਵੇ ਜੋ ਵੀ ਜਿਨ੍ਹਾਂ ਨੇ ਵੀ ਇਹ ਕਾਰਵਾਈ ਕਰੀਆ ਉਹ ਸਾਹਮਣੇ ਲਿਆ ਕੇ ਉਹਨਾਂ ਨੂੰ ਸਜ਼ਾ ਮਿਲੇ ਰੋਜ਼ ਰੋਜ਼ ਵਾਰਦਾਤਾਂ ਹੋ ਰਹੀਆਂ ਨੇ ਰੋਡਾਂ ਉੱਡਦੀਆਂ ਧੱਜਾਂ ਆਉਂਡ ਰਹੀਆਂ ਨੇ ਪੰਜਾਬ ਦੇ ਵਿੱਚ ਜਿਹੜਾ ਪੂਰਾ ਨਾਂ ਕੀ ਸੀ ਕਿੰਨੇ ਬੱਚੇ ਸੁਖਦੇਵ ਸਿੰਘ ਸੋਨੀ ਨਾਮ ਸੀ ਜੀ ਦਾ ਇੱਕ ਬੱਚਾ ਸੀ ਇਹਦਾ ਕੈਨੇਡਾ ਦੇ ਵਿੱਚ ਉਹ ਕਿੰਨੀ ਉਮਰ ਹੈ ਇਹਦੀ ਬਾਈ ਜੀ ਇਹ ਤਕਰੀਬਨ 40 ਕੁ ਸਾਲ ਹੋਣੀ ਆ ਜੀ ਕੰਮ ਕਾਰ ਕੀ ਕਰਦਾ ਕੰਮ ਕਰਤਾ ਵਿਚਾਰਾ ਹੁਣ ਤਿੰਨ ਸਾਲ ਤੋਂ ਆਹੀ ਝਗੜਾ ਜਾਂਦੇ ਵਿੱਚ ਉਲਝਿਆ ਹੋਇਆ ਸੀਗਾ ਕੰਮ ਤਿੰਨ ਸਾਲ ਤੋਂ ਮਜ਼ਦੂਰੀ ਕਰਦਾ ਸੀ ਮਜ਼ਦੂਰੀ ਹੀ ਕਰਦਾ ਸੀ ਵਿਚਾਰਾ ਕਿਤੇ ਹਸਪੀਟਲ ਤੋਂ ਇੰਟੀਮੇਸ਼ਨ ਮਿਲੀ ਸੀ ਸਾਨੂੰ ਵੀ ਕਿ ਡੈੱਡ ਬੋਡੀ ਮਿਲੀ ਹੈ ਸੁਖਦੇਵ ਸਿੰਘ ਨਾਂ ਦੇ ਬੰਦੇ ਦੀ ਤੇ ਅਸੀਂ ਮੌਕੇ ਤੇ ਆਏ ਆ ਤੇ ਮੌਕਾ ਦੇਖਿਆ ਤੇ ਹਸਪੀਟਲ ਚ ਆਏ ਆ ਵਾਰਚ ਬੁਲਾਏ ਨੇ ਜੀ ਜੋ ਬਿਆਨ ਬਣਾਉਂਗੇ ਉਸ ਦੇ ਮੁਤਾਬਕ ਅਸੀਂ ਕਾਰਵਾਈ ਕਰਾਂਗੇ ਜੀ ਤੇ ਪੋਸਟਮਾਰਟ ਕਰਾਵਾਂਗੇ। ਇਹ ਕਿਹੜੇ ਬ੍ਰਾਡ ਡੈਟਾ ਹੈ? ਹਾਂ ਜੀ ਹਾਂ ਜੀ ਇੰਟੀਮੀਸ਼ਨ ਬਤਾ ਕੋ ਬ੍ਰਾਡ ਡੈਟਾ ਆਇਆ ਸੀ। ਕਿੱਥੋਂ ਕੋ ਮਿਲੀ ਸੀ? ਇੱਕ ਕਰਾਲੇ ਪਿੰਡ ਦੇ ਕੋਲ ਜੀ ਪੁੱਲ ਦੇ ਕੋਲ ਹੋਈ ਸੀ। ਅੱਛਾ। ਕੋਈ ਛੱਟਪੇੜ ਦੇ ਨਿਸ਼ਾਨ ਬਾਡੀ ਦੇ ਵਿੱਚ ਹੀ ਦੇਖਿਆ ਤੇ ਕੋਈ ਨਾ ਕੁਛ ਹੈ ਜਾਂ ਕੁਛ। ਇਹ ਪੋਸਟਮਾਰਟ ਮੇ ਤਾਂ ਲਗਵਾ ਜੀ ਜੋ ਪੋਸਟਮਾਰਟ ਮੇ ਤਾਂ ਕੋ ਹੋ ਗੋ ਉਸ ਦੇ ਮੁਤਾਬਕ ਅਸੀਂ ਜੋ ਕਰਾਂਗੇ। ਗਾਂਤੂ ਕੀ ਸਾਹਮਣੇ ਆ ਰਿਹਾ ਜੀ। ਦੇਖੋ ਅਸੀਂ ਸਟੇਟਮੈਂਟ ਲਿਖਾਉਣਗੇ ਉਸ ਦੇ ਮੁਤਾਬਕ ਅਸੀਂ ਕਾਰਵਾਈ ਕਰਾਂਗੇ। ਕਿੰਨੇ ਕੋਮਰ ਹੈ ਜ